ਪਿਆਰੀ ਲੱਗਦੀ ਐ। ਆਪਣੇ ਵਾਲੇ ਹੁਣ ਆਪਾਂ ਸਾਰੇ ਕਹਿੰਦੇ ਨਹੀਂ, ਹਾਏ ਮੇਰੀ ਮਾਂ ਮੈਨੂੰ ਬਹੁਤ ਪਿਆਰੀ ਲੱਗਦੀ ਐ, ਮੇਰੀ ਮਾਂ, ਮੇਰੀ ਮਾਂ, ਏਦਾਂ ਕਰਦੇ ਅਸੀਂ। ਸਾਡੇ ਵਰਗੇ ਢਾਡੀ ਰਾਗੀ ਜਦੋਂ ਅਸੀਂ ਸਟੇਜ ਤੇ ਗਾਉਂਦੇ ਆ, ਰਵਾ ਵੀ ਦਿੰਦੇ ਆ ਮਾਂ ਦੀ ਗੱਲ ਕਰਕੇ। ਕਰਦੇ ਵੀ ਮਾਂ, ਹਾਂ ਮੈਨੂੰ ਮਾਂ ਬਹੁਤ ਯਾਦ ਆ ਰਹੀ, ਹਾਏ ਮੇਰੀ ਮਾਂ ਕਿੱਥੇ। ਬਾਹਰਲੇ ਜਿਹੜੇ ਆਪਾਂ ਉਹ ਰੋਂਦੇ ਮਾਂ ਮੇਰੀ ਮਾਂ ਮੇਰੀ ਮਾਂ। ਪਰ ਜਦੋਂ ਪੁੱਛਦਾ, ਅੱਛਾ ਮਾਂ ਫਿਰ ਤੇਰੀ ਕੀ ਕਰਦੀ ਹੈ? ਮੇਰੀ ਮਾਂ ਮੇਰੇ ਜੁੱਤੇ ਸਾਫ਼ ਕਰਦੀ ਹੈ, ਪਾਲਿਸ਼ ਕਰਦੀ ਹੈ। ਮੇਰੀ ਮਾਂ ਮੇਰੇ ਕੱਪੜੇ ਪ੍ਰੈਸ ਕਰਦੀ ਹੈ, ਮਾਂ ਮੈਨੂੰ ਬੜੀ ਪਿਆਰੀ ਹੈ। ਮੇਰੀ ਮਾਂ ਮੇਰੇ ਲਈ ਰੋਟੀ ਪਕਾਉਂਦੀ ਹੈ, ਮਾਂ ਮੈਨੂੰ ਬਹੁਤ ਪਿਆਰੀ ਹੈ। ਮੇਰੀ ਮਾਂ ਮੈਨੂੰ ਨਹਾਉਣ ਵਾਸਤੇ ਪਾਣੀ ਗਰਮ ਕਰਕੇ ਦਿੰਦੀ ਹੈ, ਮੇਰੀ ਮਾਂ ਬੜੀ ਪਿਆਰੀ ਹੈ। ਹੋਰ ਮੇਰੀ ਮਾਂ ਬੈਠੇ ਨੂੰ ਪਾਣੀ ਪਿਆਉਂਦੀ ਹੈ ਲਿਆ ਕੇ। ਮੇਰੀ ਮਾਂ ਮੇਰੇ ਕੱਪੜੇ ਧੋਂਦੀ ਹੈ, ਮੇਰਾ ਬਿਸਤਰਾ ਵਿਛਾਉਂਦੀ ਹੈ, ਮੇਰਾ ਪੂਰਾ ਗੰਦ ਸਾਫ਼ ਕੀਤਾ ਮੇਰੀ ਮਾਂ ਨੇ, ਮੈਂ ਬਹੁਤ ਪਿਆਰ ਕਰਦਾ। ਹਾਂ, ਸਾਰੇ ਕੰਮ ਕਰਦੀ ਹੈ ਤਾਂ ਪਿਆਰੀ ਲੱਗਦੀ ਹੈ। ਹਾਂ, ਫਿਰ ਯਾਰ ਨੌਕਰ ਹੈ ਤੇਰੀ, ਨੌਕਰ ਕਿਹਨੂੰ ਨਹੀਂ ਪਿਆਰਾ ਲੱਗਦਾ? ਸਾਰੇ ਕੰਮ ਕਰਦੇ। ਧਿਆਨ ਨਾਲ ਮੇਰੀ ਗੱਲ ਨੂੰ ਸੁਣਿਓ ਪਹਿਲਾਂ, ਪਾਰੀ ਸਾਰੀ ਗੱਲ ਸੁਣ ਲਿਓ। ਨੌਕਰ ਕਿਹਨੂੰ ਨਹੀਂ ਚੰਗਾ ਲੱਗਦਾ? ਕੋਈ ਮੇਰੇ ਕੱਪੜੇ ਚੱਕੇ, ਕੋਈ ਮੇਰੇ ਬੂਟ ਸਾਂਭੇ, ਕੋਈ ਮੈਨੂੰ ਰੋਟੀ ਦਵੇ, ਕੋਈ ਮੈਨੂੰ ਪਾਣੀ ਪਿਆਵੇ, ਕੋਈ ਮੈਨੂੰ ਚਾਹ ਪਿਆਵੇ, ਸਾਰੇ ਮੇਰੇ ਕੰਮ ਕਰੇ, ਤੇ ਮੈਂ ਤੇ ਆਪੇ ਹੀ ਕਹੂੰ ਹਾਏ ਓਏ ਮੇਰੀ, ਮੈਂ ਮਰ ਜੂ ਮੰਮੀ ਬਿਨਾ। ਆਹੋ ਤੂੰ ਤੇ ਆਪੇ ਹੀ ਮਰ ਜਾਏਗਾ, ਕਿਉਂਕਿ ਤੇਰੇ ਤੇ ਸਾਰਾ ਕੰਮ ਹੀ ਉਹਨੇ ਕਰਨਾ ਹੈ। ਤੂੰ ਬਾਹਲਾ ਪਿਆਰ ਕਰਦਾ ਹੈ ਨਾ, ਤੂੰ ਕਿੱਥੇ ਕਰਦਾ ਹੈ ਯਾਰ, ਉਹ ਕਰਦੀ ਹੈ ਤੇਰਾ, ਮਾਂ ਕਰਦੀ ਹੈ। ਪਿਆਰ ਦਾ ਅਰਥ ਤੁਸੀਂ ਜਵਾਬ ਦਿਓ, ਪਿਆਰ ਦਾ ਅਰਥ ਲੈਣਾ ਹੁੰਦਾ ਹੈ ਕਿ ਦੇਣਾ ਹੁੰਦਾ? ਬੋਲ। ਪਿਆਰ ਦਾ ਅਰਥ ਕੁਰਬਾਨੀ ਹੁੰਦਾ ਕਿ ਇਕੱਠਾ ਕਰਨਾ, ਦੇਣਾ? ਜਿਹੜਾ ਬੰਦਾ ਪਿਆਰ ਕਰਦਾ ਹੈ ਉਹ ਤੇ ਲੁਟਾਉਂਦਾ ਹੈ। ਪਿਆਰ ਦਾ ਅਰਥ ਹੈ ਲੁਟਾਉਣਾ, ਤੇ ਅਸੀਂ ਕਰਦੇ ਹਾਂ ਇਕੱਠਾ, ਸਾਰੀ ਜ਼ਿੰਦਗੀ ਇਕੱਠਾ ਕਰਦੇ ਹਾਂ। ਪਿਆਰ ਦਾ ਮਤਲਬ ਲੁਟਾਉਣਾ ਹੁੰਦਾ ਵੀਰਾ। ਜੇ ਸੱਚੀ ਤੂੰ ਮਾਂ ਨਾਲ ਪਿਆਰ ਕਰਦਾ ਹੁੰਦਾ, ਆ ਕੰਨ ਖੋਲ ਕੇ ਸੁਣੀ ਮੇਰੀ ਗੱਲ, ਜੇ ਤੂੰ ਸੱਚੀ ਮਾਂ ਨਾਲ ਪਿਆਰ ਕਰਦਾ ਹੁੰਦਾ, ਜਦੇ ਤੂੰ 8 ਸਾਲ ਦਾ ਹੋ ਗਿਆ, ਤੈਨੂੰ ਪਤਾ ਲੱਗ ਗਿਆ ਵੀ ਮੇਰੀ ਮਾਂ ਗਰਮੀ 'ਚ ਰੋਟੀ ਪਕਾ ਰਹੀ ਹੈ, ਉਹਦੇ ਤੋਂ ਤੈਂ ਰੋਟੀ ਆਪਣੀ ਆਪੇ ਚੱਕ ਕੇ ਖਾਣ ਲੱਗ ਜਾਣਾ ਸੀ। ਜੇ ਤੂੰ ਸੱਚੀ ਮਾਂ ਨਾਲ ਪਿਆਰ ਕਰਦਾ ਹੁੰਦਾ ਤੇ ਆਰਾਮ ਨਾਲ ਸਾਰੇ ਘਰ ਦਾ ਕੰਮ ਕਰਕੇ ਮਾਂ ਲੰਮੀ ਪਈ ਸੀ, ਤੈਂ ਕਹਿਣਾ ਸੀ ਬੇਬੇ, ਬੇ ਪੁੱਤ ਮੈਂ ਚਾਹ ਕਰਦਾ ਤੇਰੇ ਲਈ, ਸਾਡੇ ਮਾਲਵੇ ਵਾਲੇ ਬੋਲਦੇ ਆ, ਬੇ ਪੁੱਤ ਚਾਹ ਕਰਦੇ ਆ, ਚਾਹ ਬਣਾ ਦਾਂ? ਨਾ ਬੇਬੇ ਤੂੰ ਪਈ ਰਹਿ, ਮਸਾਂ ਤੇ ਪਈ ਐ, ਮੈਂ ਕਰਦਾ ਨਾ ਤੇਰੇ ਲਈ, ਮੈਂ ਚੱਲਿਆ ਰਸੋਈ 'ਚ, ਮੈਂ 2 ਕੱਪ ਬਣਾ ਲੂੰ, ਇੱਕ ਤੈਨੂੰ ਪਿਆਊਂ, ਇੱਕ ਆਪ ਪੀਊਂ। ਫੇਰ ਸੀ ਤੇਰਾ ਮਾਂ ਨਾਲ ਪਿਆਰ।
ਸਾਰੀ ਜ਼ਿੰਦਗੀ ਸੇਵਾ ਲੈਂਦਾ ਰਿਹਾ ਤੂੰ, ਸਾਰੀ ਜ਼ਿੰਦਗੀ ਕੰਮ ਕਰਾਉਂਦਾ ਰਿਹਾ ਤੂੰ, ਸਾਰੀ ਜ਼ਿੰਦਗੀ ਕੱਪੜੇ ਧਵਾਉਂਦਾ ਰਿਹਾ ਤੂੰ। ਫਿਰ ਇੱਥੇ ਹੀ ਬਸ ਨਹੀਂ, ਬੇਬੇ ਮੈਨੂੰ ਸਾਂਭਿਆ, ਹੁਣ ਮੇਰੇ ਬੱਚਿਆਂ ਨੂੰ ਵੀ ਸਾਂਭ। ਪਹਿਲਾਂ ਤੇਰੇ ਪੋਤੜੇ ਧੋਂਦੀ ਰਹੀ ਹੈ, ਹੁਣ ਉਹ ਤੇਰੇ ਨਿਆਣਿਆਂ ਦੇ ਧੋਂਦੀ ਆ ਅੱਗੇ। ਤੇ ਦਾਅਵਾ ਕਰਦਾ ਮੈਂ ਪਿਆਰ ਕਰਦਾ, ਮੈਂ ਬਾਬੇ ਨਾਲ ਪਿਆਰ ਕਰਦਾ। ਕਾਹਦੇ ਪਿਆਰ ਨੇ ਇਹ? ਵੀਰੋ, ਪਿਆਰ ਕਰਦਾ ਗੁਰੂ ਗੋਬਿੰਦ ਸਿੰਘ, ਲੈਂਦਾ ਕੁਛ ਨਹੀਂ, ਦਿੰਦਾ ਹੀ ਦਿੰਦਾ ਹੈ। ਪਿਆਰ ਦਿੰਦਾ ਹੁੰਦਾ ਹੈ, ਪਿਆਰ ਲੈਂਦਾ ਨਹੀਂ ਹੁੰਦਾ। ਮਾਂ ਕਵੇ ਵੇ ਪੁੱਤ ਮੈਂ ਕਰਦੀ ਆ, ਤੂੰ ਕਹੇ ਨਾ ਬੇਬੇ ਮੈਂ ਕਰੂੰ। ਮਾਂ ਕਵੇ ਮੈਂ ਕਰੂੰ, ਵੇ ਪੁੱਤ ਮੈਂ ਕਰੂੰ, ਤੂੰ ਕਹੇ ਨਾ ਬੇਬੇ ਮੈਂ ਕਰੂੰ, ਮੇਰਾ ਬਿਸਤਰਾ ਕਿਉਂ ਵਿਛਾਉਣੀ ਹੈ ਤੂੰ, ਮੈਂ ਵਿਛਾਉਂ। ਫੇਰ ਹੈ ਇਹ ਪਿਆਰ ਦੇਣਾ। ਆ ਲੈਣ ਨੂੰ ਤੁਸੀਂ ਕਦੋਂ ਕਦਾ ਪਿਆਰ ਸਮਝਦੇ ਹੋ ਪਿਆਰਿਓ? ਇਕੱਠੇ ਕਰਨ ਨੂੰ ਕਦੋਂ ਕਦਾ ਪਿਆਰ ਸਮਝਣ ਲੱਗ ਗਏ ਅਸੀਂ? ਮੇਰੀ ਕੋਈ ਸੇਵਾ ਕਰੇ, ਮੇਰੀਆਂ ਕੋਈ ਲੱਤਾਂ ਘੁੱਟੇ, ਮੇਰੇ ਕੋਈ ਮਗਰ ਮਗਰ ਫਿਰੇ, ਤੇ ਮੈਂ ਤੇ ਆਪੇ ਹੀ ਕਹੂੰ ਮੇਰੇ ਨਾਲ ਬਹੁਤ ਪਿਆਰ ਕਰਦਾ। ਪਿਆਰ ਤੇ ਕਹਿੰਦਾ ਹੈ ਤੂੰ ਦੱਸ ਕੀ ਕੀਤਾ ਆਪਣੀ ਜ਼ਿੰਦਗੀ 'ਚ। ਤੇ ਮੈਂ ਉਹਨਾਂ ਨੂੰ ਮੰਨਦਾ ਪਿਆਰ ਕਰਦੇ ਐ ਜਿਨ੍ਹਾਂ ਨੇ ਨਾ ਹੱਥ ਨਹੀਂ ਲਾਉਣ ਦਿੱਤਾ, ਜਿੱਦੇ ਤੋਂ ਦਿਮਾਗ ਚੱਲ ਪਏ ਆ, ਜਿੱਦੇ ਤੋਂ ਸਰੀਰ ਸਮਝ ਲਿਆ, ਉਸ ਤੋਂ ਬਾਅਦ ਉਹਨਾਂ ਨੇ ਕਿਹਾ ਬੇਬੇ ਜੇ ਮੈਂ ਤੇਰੇ ਲਈ ਨਹੀਂ ਕਰ ਸਕਦਾ, ਘੱਟ ਤੋਂ ਘੱਟ ਮੇਰਾ ਬਿਸਤਰਾ ਮੈਂ ਆਪੇ ਵਿਛਾ ਲਿਆ ਕਰੂੰ, ਮੇਰੀ ਰੋਟੀ ਮੈਂ ਪਾ ਕੇ ਖਾ ਲਿਆ ਕਰੂੰ, ਮੈਂ ਆਪਣੀ ਚਾਹ ਬਣਾ ਲੂੰ, ਮੈਂ ਆਪਣਾ ਪਾਣੀ ਪੀ ਲੂੰ। ਮੈਂ ਤੇ ਕਮਲਾ ਇਹੋ ਜਿਹਾ ਨਿਕੰਮਾ, ਮੈਂ ਤੇ ਵਿਹਲੜ ਮੰਜੀ ਤੇ ਪਿਆ ਕਹਿ ਦਿੰਦਾ ਬੀਬੀਏ ਪਾਣੀ ਲਿਆਈ, ਮੈਂ ਤੇ ਪਾਣੀ ਦਾ ਗਲਾਸ ਨਹੀਂ ਪੀ ਸਕਦਾ, ਫਿਰ ਕਹਿੰਦਾ ਮੈਂ ਪਿਆਰ ਕਰਦਾ। ਤੇ ਸੁਣੋ, ਜਿਹੜੇ ਬੰਦੇ ਇੱਥੇ ਕੁਝ ਲੈਣ ਆਏ ਐ, ਲੈਣ ਆਏ ਐ, ਸਮਾਜ ਚੋਂ ਲੈਣ ਆਏ ਐ, ਪਰ ਕੁਛ ਉਹ ਹੈ ਜਿਹੜੇ ਵੰਡਣ ਆਏ ਐ, ਜਿਹੜੇ ਦੇਣ ਆਏ ਐ, ਜਿਨ੍ਹਾਂ ਨੇ ਦਿੱਤਾ ਹੀ ਦਿੱਤਾ, ਲਿਆ ਨਹੀਂ, ਦਿੱਤਾ ਹੀ ਦਿੱਤਾ। ਜੇ ਤੇਰੀ ਮਾਂ ਨੇ ਸਮਝਿਆ, ਤੈਨੂੰ ਪਾਲਿਆ, ਉਹ ਤੇਰੇ ਲਈ ਕਰਦੀ ਰਹੀ ਹੈ, ਤੂੰ ਉਹਦੇ ਲਈ ਕਰ। ਘਰ ਵਾਲੀ ਮੇਰੇ ਨਾਲ ਬਹੁਤ ਪਿਆਰ ਕਰਦੀ, ਬੰਦੇ ਵੀ ਹੁਣ ਘਰ ਵਾਲੇ ਵੀ ਵੇਖ ਲਓ, ਘਰ ਵਾਲੀ ਮੇਰੇ ਨਾਲ ਬਹੁਤ ਪਿਆਰ ਕਰਦੀ ਆ, ਉਹ ਤੇਰੇ ਮਗਰ ਮਗਰ ਫਿਰਦੀ ਆ, ਰੋਟੀ ਤੇਰੀ, ਚਾਹ ਤੇਰੀ, ਸਾਰਾ ਕੁਝ, ਤੂੰ ਆਪੇ ਕਹਿਣਾ ਪਿਆਰ ਕਰਦੀ ਆ। ਪਿਆਰ ਕਰਨ ਵਾਲਾ ਬੰਦਾ ਜਿਹੜਾ ਉਹ ਕਹਿੰਦਾ ਮੈਂ ਕਰਦਾ, ਜੇ ਮੈਂ ਪਿਆਰ ਕਰਦਾ ਤੇ ਤੇਰੇ ਲਈ ਮੈਂ ਕਰੂੰ ਕੁਛ।
ਜੇ ਤੂੰ ਥੋੜਾ ਕੀਤਾ, ਤੇਰੇ ਤੋਂ ਜ਼ਿਆਦਾ ਕਰੂੰ ਮੈਂ ਤੇਰੇ ਲਈ। ਇਹ ਹੈ ਪਿਆਰ। ਤਾਂ ਕਰਕੇ ਅਸੀਂ ਗੁਰੂ ਗੋਬਿੰਦ ਸਿੰਘ ਨੂੰ ਕਹਿੰਦੇ ਆ, ਕਿਹੜਾ ਕਰ ਲੂ ਰੀਸਾਂ ਯਾਰ। ਹਰ ਬੰਦਾ ਇਕੱਠਾ ਕਰਦਾ ਹੈ, ਹਰ ਬੰਦਾ ਜੋੜਦਾ ਹੈ, ਹਰ ਬੰਦਾ ਲੈ ਰਿਹਾ ਹੈ, ਪਰ ਇੱਕ ਬਾਜਾਂ ਵਾਲਾ ਹੈ ਜਿਹੜਾ ਆਪਣਾ ਸਾਰਾ ਕੁਝ ਦੇ ਰਿਹਾ, ਛੱਡ ਰਿਹਾ। ਉੱਥੇ ਕਹਿੰਦੇ ਆ ਵੀ ਆਹ ਪਿਤਾ, ਪਿਤਾ, ਪਿਤਾ ਦਿੰਦਾ ਹੁੰਦਾ, ਆਹ ਪਿਤਾ ਲਾਇਕ ਹੈ ਪਿਤਾ ਬਣਨ ਦਾ, ਇਹ ਦੇ ਰਿਹਾ। ਹਰ ਵੇਲੇ ਇਹਦੇ ਦਿਮਾਗ 'ਚ ਇਹ ਚੱਲਦੀ ਹੈ, ਜਿਵੇਂ ਪਿਓ ਜਿੰਨੇ ਹੁੰਦੇ ਆ। ਹੁਣ ਵੇਖੋ, ਮਾਂ 9 ਮਹੀਨੇ ਇੱਥੇ ਢਿੱਡ 'ਚ ਰੱਖਦੀ ਹੈ ਤੇ ਪਿਓ ਸਾਰੀ ਜ਼ਿੰਦਗੀ ਬੱਚਿਆਂ ਨੂੰ ਇੱਥੇ ਰੱਖਦਾ। ਜੇ ਕਹੀਏ ਨਾ ਵੀ ਮਾਂ ਨੇ ਢਿੱਡ 'ਚ ਰੱਖਿਆ, ਜਿੱਦੇ ਮਾਂ ਨੇ ਢਿੱਡ 'ਚ ਰੱਖਿਆ ਸੀ, ਬੱਚਾ ਇੱਥੇ ਦਿਮਾਗ 'ਚ ਪਿਓ ਦੇ ਆ ਗਿਆ ਸੀ ਵੀ ਇਹਨੂੰ ਸੈੱਟ ਕਿਵੇਂ ਕਰਨਾ, ਜੇ ਕੁੜੀ ਹੋਈ ਤੇ ਫਿਰ ਕੀ ਕਰਨਾ, ਮੁੰਡਾ ਹੋਇਆ ਤੇ ਫਿਰ ਕੀ ਕਰਨਾ। ਤੇ ਸਾਰੀ ਜ਼ਿੰਦਗੀ ਮਾਂ ਢਿੱਡ 'ਚ 9 ਮਹੀਨੇ ਰੱਖਦੀ ਹੈ ਤੇ ਪਿਓ ਇੱਥੇ ਰੱਖਦਾ ਸੁਰਤ 'ਚ। ਹਰ ਵੇਲੇ ਆਪਣੇ ਬੱਚਿਆਂ ਨੂੰ ਵੀ ਕਿੱਦਾਂ ਸੈੱਟ ਕਰਨਾ, ਕਿਵੇਂ ਕਰਨਾ, ਕਿਵੇਂ ਕਰਨਾ, ਇਦਾਂ ਹੀ ਕਰਦਾ। ਤੇ ਜੇ ਮੰਨ ਲਓ ਪਿਆਰਿਓ ਪਿਆਰ ਕਰਦੇ ਆ, ਤੇ ਗੁਰੂ ਗੋਬਿੰਦ ਸਿੰਘ ਨੇ ਕੀਤਾ ਪਿਆਰ ਆਪਣੀ ਉਮਤ ਨਾਲ, ਲਿਆ ਕੁਛ ਨਹੀਂ, ਦਿੱਤਾ ਹੀ ਦਿੱਤਾ। ਅਨੰਦਪੁਰ ਸਾਹਿਬ ਦੀ ਧਰਤੀ, ਐਡਾ ਵਸਿਆ ਹੋਇਆ ਅਨੰਦਪੁਰ, ਜਵਾਨ ਬੱਚੇ, ਪਿਤਾ ਆਪਣਾ, ਮਾਂ ਆਪਣੀ, ਸਾਰਾ ਕੁਝ ਕੁਰਬਾਨ ਕਰਤਾ। ਇਹ ਹੈ ਪਿਆਰ। ਜਿਹਦੇ ਨਾਲ ਵੀ ਪਿਆਰ ਕਰਦਾ, ਮੈਂ ਦਿਮਾਗ 'ਚ ਸੋਚ, ਉਹਦੇ ਲਈ ਤੂੰ ਕੀ ਕਰਦਾ। ਜਿਹਦੇ ਨਾਲ ਵੀ ਪਿਆਰ ਕਰਦੇ ਹੋ ਤੁਸੀਂ, ਜਿਹਦੇ ਨਾਲ ਵੀ ਕਰਦੇ ਹੋ, ਸੋਚ ਕੇ ਵੇਖੋ ਵੀ ਮੈਂ ਇਹਦੇ ਲਈ ਕੀ ਕੀਤਾ, ਮੈਂ ਕੀ ਕਰ ਸਕਦਾ ਇਹਦੇ ਲਈ, ਮੈਂ ਕੀ ਕਰੂੰ ਇਹਦੇ ਲਈ। ਪਰ ਜੇ ਪਿਆਰ ਦਾ ਅਰਥ ਇਹ ਕੱਢਦਾ ਹੈ ਵੀ ਇਹ ਮੇਰੇ ਲਈ ਕੀ ਕਰੂ, ਇਹ ਮੈਨੂੰ ਕੁਝ ਦਊ, ਇਹ ਮੇਰੇ ਨਾਲ ਕਰੂ ਕੁਝ, ਮੇਰੇ ਵਾਸਤੇ ਕਰੂ, ਫਿਰ ਇਹ ਤੇਰਾ ਪਿਆਰ ਨਹੀਂ, ਇਹ ਤੇਰਾ ਸਵਾਰਥ ਹੈ, ਇਹ ਤੇਰਾ ਮਤਲਬ ਹੈ। ਇਹ ਸਵਾਰਥ, ਇਹ ਪਿਆਰ ਥੋੜਾ ਹੁੰਦਾ, ਇਹ ਪਿਆਰ ਨਹੀਂ ਹੁੰਦਾ। ਤੇ ਵੇਖੋ, ਜਿਵੇਂ ਅਗਲਾ ਕਹਿੰਦਾ ਯਾਰ ਪਿਆਰ ਨੂੰ ਪਿਆਰ ਹੈ, ਅਗਲਾ ਵੀ, ਅਗਲਾ ਵੀ, ਉਹ ਜੇ ਉਹ ਪਿਆਰ ਕਰਦੇ ਸੀ ਤੇ ਉਹਨਾਂ ਨਾਲ ਪਿਆਰ ਕਰਨ ਵਾਲੇ ਵੀ ਕਿਹੜਾ ਘੱਟ ਹੋਏ ਫਿਰ। ਜੇ ਗੁਰੂ ਗੋਬਿੰਦ ਸਿੰਘ ਨੇ ਪਿਆਰ ਕੀਤਾ ਤੇ ਅੱਗੋਂ ਵੀ ਫਿਰ ਪਿਆਰ ਕਰਨ ਵਾਲੇ ਆਏ ਨਾ, ਅੱਗੋਂ ਵੀ ਜਾਨਾਂ ਵਾਰਨ ਵਾਲੇ ਆਏ, ਅੱਗੇ ਵੀ ਫਿਰ ਉਦਾਂ ਦੇ ਮਿਲੇ ਨਾ ਫਿਰ ਉਹਨਾਂ ਨੂੰ ਅੱਗੇ। ਜੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਪਿਆਰ ਕੀਤਾ ਆਪਣੇ ਪਿਆਰਿਆਂ ਨਾਲ ਤੇ ਉਹਨਾਂ ਨੂੰ ਪਿਆਰ ਕਰ।